Brought you by Independence. कण कण में स्वाद, कण कण में भारत।
ਜੀ ਬਿਲਕੁਲ ਜੀ, ਕਿਉਂਕਿ ਹਾਕੀ ਨੂੰ ਇੰਨਾ ਰੈਕਗਨਾਈਜ਼ ਨਹੀਂ ਕੀਤਾ ਜਾਂਦਾ ਸੀਗਾ ਪਹਿਲਾਂ, ਬਟ ਹੁਣ I think ਜਿੰਨਾ ਸਾਨੂੰ ਪਿਆਰ ਮਿਲ ਰਿਹਾ ਹੈ ਓਵਰਆਲ ਸਾਰੇ ਪਾਸਿਓਂ, ਉਹ ਬਹੁਤ ਵੱਡੀ ਸਾਡੀ ਲਈ ਉਹ ਵੀ ਇੱਕ ਅਚੀਵਮੈਂਟ ਆ। ਵਿਦਆਊਟ ਫੈਮਿਲੀ ਸਪੋਰਟ ਆਪਾਂ ਕੁਝ ਵੀ ਨਹੀਂ ਹੈ ਜੀ। ਡੇ 1 ਤੋਂ ਸਾਡੇ ਨਾਲ ਨੇ ਐਂਡ ਉਹਨਾਂ ਲਈ ਵੀ ਬਹੁਤ ਪ੍ਰਾਊਡ ਮੂਮੈਂਟ ਆ ਕਿ ਇੰਨੇ ਵੱਡੇ ਪੱਧਰ ਤੇ ਜਾ ਕੇ ਮੈਡਲ ਲੈ ਕੇ ਆਉਣਾ। ਹਾਂ, ਬਹੁਤ ਇੰਜੋਏ ਕੀਤਾ ਉਹਨਾਂ ਨੇ।
ਅਸੀਂ ਦੋ ਤਸਵੀਰਾਂ ਦੇਖੀਆਂ।
ਹਾਂਜੀ, ਉਹ ਵੀ ਮੇਰੇ ਲਈ ਬਹੁਤ ਇੱਕ ਸਪੈਸ਼ਲ ਮੂਮੈਂਟ ਸੀ ਕਿ ਯਾਰ ਤੁਸੀਂ ਇੰਨੇ ਵਧੀਆ ਟੂਰਨਾਮੈਂਟ ਦੇ ਵਿੱਚ ਤੁਸੀਂ ਜਾ ਰਹੇ ਹੋ ਐਂਡ ਤੁਹਾਡੀ ਵਾਈਫ ਐਂਡ ਤੁਹਾਡੀ ਬੇਟੀ ਤੁਹਾਡੇ ਨਾਲ ਆ, ਤੇ ਮੈਚ ਤੋਂ ਬਾਅਦ ਮੈਂ ਉਹਨੂੰ ਲੈ ਕੇ ਵੀ ਗਿਆ ਸੀਗਾ ਗਰਾਊਂਡ ਦੇ ਵਿੱਚ ਛੋਟੀ ਨੂੰ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਸਰਪੰਚੀ ਚੋਣਾਂ ਨੂੰ ਅਜੇ ਸਮਾਂ ਹੈ, ਪਰ ਪੰਜਾਬ ਦੇ ਦੇਸ਼ ਦੇ ਸਰਪੰਚ ਪਹਿਲਾਂ ਹੀ ਘੋਸ਼ਿਤ ਕਰ ਦਿੱਤੇ ਗਏ ਨੇ। Harmanpreet Singh, ਹਰ ਪਾਸੇ ਇਹਨਾਂ ਦੇ ਚਰਚੇ ਨੇ ਬਈ ਐਸੀ ਖੇਡ ਇਹਨਾਂ ਨੇ ਖੇਡੀ ਹੈ, ਟੀਮ ਨੂੰ ਇੰਨੀ ਵਧੀਆ ਇਹਨਾਂ ਨੇ ਅਗਵਾਈ ਕੀਤੀ ਹੈ। ਬਹੁਤ ਬਹੁਤ ਧੰਨਵਾਦ ਮੈਂ ਤੁਹਾਡਾ ਕਰਾਂਗੀ ਕਿ ਤੁਸੀਂ ਦੇਸ਼ ਦਾ ਮਾਣ ਵਧਾਇਆ।
ਬਹੁਤ ਬਹੁਤ ਧੰਨਵਾਦ ਮੈਡਮ ਤੁਹਾਡਾ।
ਤੇ ਕਿਸ ਤਰ੍ਹਾਂ ਦੀ ਓਵਰਆਲ ਤੁਹਾਡਾ ਇਸ ਵਾਰ ਦਾ ਐਕਸਪੀਰੀਅੰਸ ਰਿਹਾ ਤੇ ਟੀਮ ਦੀ ਅਗਵਾਈ ਕਰਨੀ ਬਤੌਰ ਲੀਡਰ ਤੁਸੀਂ ਕਿਸ ਤਰ੍ਹਾਂ ਦੇ ਚੈਲੰਜਸ ਰਹੇ?
ਕਾਫੀ ਡਿਫਿਕਲਟ ਹੈ ਜੀ, ਕਿਉਂਕਿ ਆਪਣਾ ਓਲੰਪਿਕ ਦੇ ਵਿੱਚ ਜਾਣਾ ਐਂਡ ਉੱਥੇ ਪਰਫਾਰਮ ਕਰਨਾ ਬਹੁਤ ਡਿਫਿਕਲਟ ਰਹਿੰਦਾ ਐਂਡ ਐਜ਼ ਅ ਕੈਪਟਨ ਮੇਰੀ ਕਾਫੀ ਰਿਸਪੌਂਸਿਬਿਲਟੀਆਂ ਨੇ ਜਿਹੜੀਆਂ ਮੈਂ ਬਹੁਤ ਨਿਭਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹਾਂ। ਸੋ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਕਿਉਂਕਿ ਫਸਟ ਟਾਈਮ ਮੈਂ ਐਜ਼ ਅ ਕੈਪਟਨ ਗਿਆ ਸੀਗਾ ਐਂਡ ਲਾਸਟ ਟਾਈਮ ਮੈਂ ਵਾਈਸ ਕੈਪਟਨ ਸੀਗਾ ਜੀ। ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਬਹੁਤ ਕੁਝ ਕਰਕੇ ਆਏ ਆ। ਸੋ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਮੈਡਲ ਲੈ ਕੇ ਆਏ ਆ ਜੀ। ਸਾਡੇ ਜ਼ਿੰਦਗੀ ਬਿਲਕੁਲ ਜੀ, ਕਿਉਂਕਿ ਹਾਕੀ ਨੂੰ ਇੰਨਾ ਰੈਕਗਨਾਈਜ਼ ਨਹੀਂ ਕੀਤਾ ਜਾਂਦਾ ਸੀਗਾ ਪਹਿਲਾਂ, ਬਟ ਹੁਣ I think ਜਿੰਨਾ ਸਾਨੂੰ ਪਿਆਰ ਮਿਲ ਰਿਹਾ ਹੈ ਓਵਰਆਲ ਸਾਰੇ ਪਾਸਿਓਂ, ਉਹ ਬਹੁਤ ਵੱਡੀ ਸਾਡੀ ਲਈ ਉਹ ਵੀ ਇੱਕ ਅਚੀਵਮੈਂਟ ਆ।
ਜ਼ਿੰਦਗੀ ਕਿੰਨੀ ਬਦਲੀ ਹੈ?
ਹਾਕੀ ਦੇ ਵਿੱਚ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ ਬਹੁਤ ਵੱਡੀ ਅਚੀਵਮੈਂਟ ਆ।
ਘਰ ਦੇ ਕਿੰਨਾ ਪ੍ਰਾਊਡ ਫੀਲ ਕਰਦੇ ਹੋਣਗੇ? ਮੈਨੂੰ ਲੱਗਦਾ ਹੈ ਕਿ ਇਮੋਸ਼ਨਲ ਵੀ ਹੋ ਜਾਂਦੇ ਹੋਣਗੇ ਜਦੋਂ ਤੁਹਾਡਾ ਮੈਚ ਦੇਖਦੇ ਹੋਣਗੇ, ਜਦੋਂ ਤੁਸੀਂ ਖੇਡਦੇ ਹੋਵੋਗੇ ਦਿਲ ਦੀਆਂ ਧੜਕਣਾਂ ਉਹਨਾਂ ਦੀਆਂ ਵੀ ਤੇਜ਼ ਹੁੰਦੀਆਂ ਹੋਣਗੀਆਂ। ਕਿੰਨਾ ਕੁ ਤੁਹਾਡੀ ਖੇਡ ਦਾ ਉਹਨਾਂ ਦੀ ਜ਼ਿੰਦਗੀ ਤੇ ਅਸਰ?
ਬਹੁਤ ਜ਼ਿਆਦਾ ਜੀ, ਵਿਦਆਊਟ ਫੈਮਿਲੀ ਸਪੋਰਟ ਆਪਾਂ ਕੁਝ ਵੀ ਨਹੀਂ ਹੈ ਜੀ। ਡੇ 1 ਤੋਂ ਸਾਡੇ ਨਾਲ ਨੇ ਐਂਡ ਉਹਨਾਂ ਲਈ ਵੀ ਬਹੁਤ ਪ੍ਰਾਊਡ ਮੂਮੈਂਟ ਆ ਕਿ ਇੰਨੇ ਵੱਡੇ ਪੱਧਰ ਤੇ ਜਾ ਕੇ ਮੈਡਲ ਲੈ ਕੇ ਆਉਣਾ। ਐਂਡ ਮੇਰੀ ਗੱਲ ਹੁੰਦੀ ਰਹਿੰਦੀ ਸੀਗੀ ਮੈਚਾਂ ਦੌਰਾਨ ਵੀ ਤੇ ਬਹੁਤ ਖੁਸ਼ ਹੁੰਦੇ ਸੀਗੇ। ਡੈਫੀਨਿਟਲੀ ਇਮੋਸ਼ਨਲ ਵੀ ਬਹੁਤ ਹੁੰਦੇ ਆ, ਕਿਉਂਕਿ ਜਦੋਂ ਮੈਚ ਦੇਖਣਾ ਔਰ ਜਿੱਤਣਾ ਬਹੁਤ ਬਹੁਤ ਇਮੋਸ਼ਨਲ ਵੀ ਹੋ ਜਾਂਦੇ ਸੀਗੇ, ਪਰ ਖੁਸ਼ੀ ਦੇ ਹੁੰਦੇ ਜੀ ਇਮੋਸ਼ਨਲ ਬਹੁਤ। ਪਰ ਡੇ 1 ਤੋਂ ਸਪੋਰਟ ਰਹੀ ਆ ਤੇ ਬਹੁਤ ਬਹੁਤ ਖੁਸ਼ ਹਾਂ ਕਿ ਮੈਂ ਮੈਡਲ ਲੈ ਕੇ ਆਇਆ ਤੇ ਆਪਣੇ ਪਰਿਵਾਰ ਨੂੰ ਵੀ ਇੰਨਾ ਪ੍ਰਾਊਡ ਕੀਤਾ ਹੈ।
ਤੁਹਾਡੀ ਵਾਈਫ ਤੇ ਤੁਹਾਡੀ ਬੇਟੀ ਉੱਥੇ ਹੀ ਸੀ?
ਬਿਲਕੁਲ, ਮੇਰੇ ਨਾਲ ਸੀਗੇ ਜੀ। ਹਾਂ, ਬਹੁਤ ਇੰਜੋਏ ਕੀਤਾ ਉਹਨਾਂ ਨੇ।
ਅਸੀਂ ਦੋ ਤਸਵੀਰਾਂ ਦੇਖੀਆਂ।
ਹਾਂਜੀ, ਉਹ ਵੀ ਮੇਰੇ ਲਈ ਬਹੁਤ ਇੱਕ ਸਪੈਸ਼ਲ ਮੂਮੈਂਟ ਸੀ ਕਿ ਯਾਰ ਤੁਸੀਂ ਇੰਨੇ ਵਧੀਆ ਟੂਰਨਾਮੈਂਟ ਦੇ ਵਿੱਚ ਤੁਸੀਂ ਜਾ ਰਹੇ ਹੋ ਐਂਡ ਤੁਹਾਡੀ ਵਾਈਫ ਐਂਡ ਤੁਹਾਡੀ ਬੇਟੀ ਤੁਹਾਡੇ ਨਾਲ ਆ, ਤੇ ਮੈਚ ਤੋਂ ਬਾਅਦ ਮੈਂ ਉਹਨੂੰ ਲੈ ਕੇ ਵੀ ਗਿਆ ਸੀਗਾ ਗਰਾਊਂਡ ਦੇ ਵਿੱਚ ਛੋਟੀ ਨੂੰ, ਰੋਹਾਨਤ ਨੂੰ, ਤੇ ਉਹ ਬਹੁਤ ਮੇਰੇ ਲਈ ਪ੍ਰਾਊਡ ਦੀ ਮੂਮੈਂਟ ਸੀਗੀ ਇੱਕ।
ਉਹਨੂੰ ਸਮਝ ਆਉਂਦਾ ਜਦੋਂ ਤੁਸੀਂ ਖੇਡਦੇ ਹੋ, ਉਹਨੂੰ ਗੇਮ ਸਮਝ ਆਉਂਦੀ ਹੈ?
ਗੇਮ ਨਹੀਂ, ਅਜੇ ਬਹੁਤ ਛੋਟੀ ਹੈ ਜੀ ਉਹ, ਪਰ ਹਾਕੀ ਨਹੀਂ, ਹਾਕੀ ਜਦੋਂ ਦੇਖ ਲੈਂਦੀ ਆ ਫਿਰ ਹਾਕੀ ਨੂੰ ਹਾਕੀ ਨਹੀਂ ਕਹਿੰਦੀ ਉਹ, ਪਾਪਾ ਕਹਿੰਦੀ ਹੈ, ਪਾਪਾ ਕਹਿੰਦੀ ਆ।
ਕੁਛ ਕਿਹਾ ਉਹਨੇ?
ਸੋ ਗਰਾਊਂਡ ਦੇ ਵਿੱਚ ਜਦੋਂ ਮੈਂ ਲੈ ਕੇ ਗਿਆ ਫਿਰ ਵਾਪਸ ਆਉਣ ਦਾ ਨਾਂ ਨਹੀਂ ਲੈ ਰਹੀ ਸੀ ਉਹ। ਬਹੁਤ ਬਹੁਤ ਖੁਸ਼ੀ ਸੀ ਮੈਨੂੰ ਉਸ ਸਮੇਂ।
ਤੇ ਮਤਲਬ ਤੁਹਾਡੀ ਵਾਈਫ, ਉਹ ਕਿੰਨਾ ਵੱਡਾ ਸਪੋਰਟਿੰਗ ਸਿਸਟਮ ਨੇ ਤੁਹਾਡੇ ਲਈ?
ਟੂ ਬੀ ਓਨੈਸਟ, ਬਹੁਤ ਜ਼ਿਆਦਾ ਜੀ। ਰੈਗੂਲਰ ਮੇਰੀ ਗੱਲ ਹੁੰਦੀ ਆ ਐਂਡ ਸਪੈਸ਼ਲੀ ਉਹ ਮੇਰੇ ਨਾਲ ਗਏ ਆ ਮੈਨੂੰ ਸਪੋਰਟ ਕਰਨ ਲਈ। ਇਹ ਵੀ ਮੇਰੇ ਲਈ ਬਹੁਤ ਪ੍ਰਾਊਡ ਦੀ ਮੂਮੈਂਟ ਆ ਕਿ ਜਿਹੜਾ ਤੁਹਾਡਾ ਲਾਈਫ ਪਾਰਟਨਰ ਆ, ਤੁਹਾਨੂੰ ਡੇ 1 ਤੋਂ ਸਪੋਰਟ ਕਰ ਰਿਹਾ ਹੈ ਐਂਡ ਤੁਹਾਡੇ ਨਾਲ ਖੜਾ ਹੈ ਦੁੱਖ ਸੁੱਖ ਦੇ ਵਿੱਚ। ਉਹ ਬਹੁਤ ਵਧੀਆ ਗੱਲ ਹੈ ਜੀ ਮੇਰੀ।
ਨਾਲੇ ਹੁਣ ਜਦੋਂ ਸਰਪੰਚ ਸਾਹਿਬ ਕਹਿ ਕੇ ਤੁਹਾਨੂੰ ਪੂਰੀ ਦੁਨੀਆ, ਦੇਸ਼ ਦੇ ਪ੍ਰਧਾਨ ਮੰਤਰੀ ਤੁਹਾਨੂੰ ਬੁਲਾ ਰਹੇ ਨੇ, ਮੈਨੂੰ ਲੱਗਦਾ ਹੈ ਕਿ ਉਹ ਤੁਹਾਡੇ ਤੋਂ ਵੀ ਜ਼ਿਆਦਾ ਖੁਸ਼ ਹੁੰਦੇ ਹੋਣਗੇ ਕਿ ਬਈ ਅੱਛਾ, ਮੇਰੇ ਹਸਬੈਂਡ, ਮੇਰਾ ਪਾਰਟਨਰ ਜੋ ਹੈ, ਦੇਖੋ ਕਿੰਨੀ ਚਰਚਾ ਦੇ ਵਿੱਚ ਆ ਰਿਹਾ, ਕਿੰਨੀ ਲਾਈਮਲਾਈਟ ਦੇ ਵਿੱਚ ਆਪਣੀ ਖੇਡ ਕਰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਫੈਮਿਲੀ ਤੋਂ ਵੱਧ ਹੋਰ ਕੋਈ ਕੁਛ ਨਹੀਂ ਹੋ ਸਕਦਾ ਐਂਡ ਮੇਰੀ ਵਾਈਫ ਬਿਲਕੁਲ, ਉਹ ਵੀ, ਕਿਉਂਕਿ ਮੈਂ ਜਿਵੇਂ ਦੱਸਿਆ ਕਿ ਬਹੁਤ ਸਪੋਰਟ ਕਰਦੇ ਮੈਨੂੰ, ਕਿਉਂਕਿ ਫੈਮਿਲੀ ਤੋਂ ਦੂਰ ਰਹਿਣਾ, ਸੈਕਰੀਫਾਈਸ ਕਰਨਾ, ਆਪਣੀ ਛੋਟੀ ਬੇਟੀ ਤੋਂ ਦੂਰ ਰਹਿਣਾ ਐਂਡ ਉਹਨਾਂ ਦੀ ਟੇਕ ਕੇਅਰ ਕਰਨੀ, ਸਾਰਾ ਕੁਝ ਉਹਨਾਂ ਨੂੰ ਕ੍ਰੈਡਿਟ ਜਾਂਦਾ ਹੈ ਤੇ ਬਹੁਤ ਟਫ ਹੁੰਦਾ ਹੈ, ਬਟ ਉਹ I think ਉਹ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ ਐਂਡ ਮੈਨੂੰ ਸਪੋਰਟ ਕਰ ਰਹੇ ਨੇ, ਤਾਂ ਮੇਰੇ ਲਈ ਬਹੁਤ ਵਧੀਆ ਗੱਲ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਜੋ ਤੁਹਾਡੀ ਗੱਲਬਾਤ ਹੋਈ ਹੈ, ਅਸੀਂ ਸੁਣੀ ਹੈ, ਕੋਈ ਐਸੀ ਗੱਲ ਜਿਹੜੀ ਅਜੇ ਮੀਡੀਆ 'ਚ ਨਾ ਆਈ ਹੋਵੇ ਤੇ ਉਹਨਾਂ ਨੇ ਕੋਈ ਐਸੀ ਟਿਪ ਦਿੱਤੀ ਹੋਵੇ ਜਾਂ ਐਸਾ ਕੋਈ ਕੰਪਲੀਮੈਂਟ ਦਿੱਤਾ ਹੋਵੇ?
ਸਰਪੰਚ ਸਾਹਿਬ ਹੀ ਹੈ ਜੀ।
ਸਰਪੰਚ ਜਦੋਂ ਫੋਨ ਤੇ ਕਿਹਾ, ਤੁਸੀਂ ਵੀ ਹੈਰਾਨ ਹੋ ਗਏ ਕਿ ਉਹ ਬਈ ਇਹਨਾਂ ਨੂੰ ਵੀ ਨਾਮ ਪਤਾ ਹੈ।
ਇਹਨਾਂ ਨੂੰ ਪਤਾ ਹੀ। ਹਾਂ, ਮੈਂ ਉਹ ਕਾਫੀ ਸਰਪ੍ਰਾਈਜ਼ ਸੀਗਾ ਉਸ ਮੂਮੈਂਟ ਤੇ।
ਹਾਂ, sure, thank you, thank you so much.
Thank you, thank you.
So Harmanpreet Singh, ਲਗਾਤਾਰ ਇਹਨਾਂ ਦੇ ਚਰਚੇ ਹੋ ਰਹੇ ਨੇ, ਸ਼ਾਨਦਾਰ ਖੇਡ ਇਹਨਾਂ ਨੇ ਖੇਡਿਆ ਕਿ ਇਹਨਾਂ ਨੇ ਵੀ ਦੱਸਿਆ ਕਿ ਫੈਮਿਲੀ ਦਾ ਕਿੰਨਾ ਸਪੋਰਟ ਹੈ ਇਸ ਵਿਚਕਾਰ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।